ਸਤਿ ਸ਼੍ਰੀ ਅਕਾਲ ਵੀ ਮਿੱਤਰੋ, ਸਵਾਗਤ ਆ ਆਪਣੇ ਚੈਨਲ ਤੇ। ਜਿੰਨੇ ਵੀ ਮਿੱਤਰ ਪਿਆਰੇ ਆਪਣੇ ਚੈਨਲ ਤੇ ਜੁੜੇ ਹੋਏ ਨੇ, ਤੇ ਅੱਜ ਉਹਨਾਂ ਵਾਸਤੇ ਆਪਾਂ ਵੀਡੀਓ ਲੈ ਕੇ ਆਏ ਆ ਦਾਣੇ ਦੀ। ਆਪਾਂ ਆਪਣੀ ਘੋੜੀ ਨੂੰ ਕੀ ਕੀ ਦਾਣਾ ਪਾਉਂਦੇ ਹੁੰਦੇ ਆ। ਜਿਹੜੇ ਨਵੇਂ ਮਿੱਤਰ ਪਿਆਰੇ ਆਪਣੇ ਚੈਨਲ ਤੇ ਵੀਡੀਓ ਦੇਖਦੇ ਨੇ, ਕਈ ਮਿੱਤਰ ਪਿਆਰੇ ਫੋਨ ਕਰ ਲੈਂਦੇ ਨੇ, ਬਾਈ ਦਾਣਾ ਕੀ ਕੀ ਪਾਉਂਦੇ ਹੁੰਦੇ ਹੋ, ਜਾਂ ਨਵਿਆਂ ਨੂੰ ਨਹੀਂ ਪਤਾ ਲੱਗਦਾ। ਪੁਰਾਣਿਆਂ ਨੂੰ ਤਾਂ ਫਿਲਹਾਲ ਸਭ ਨੂੰ ਪਤਾ ਹੀ ਹੈਗਾ, ਤੇ ਨਵੇਂ ਜਿਹੜੇ ਵੀ ਘੋੜੀ ਕੋਈ ਰੱਖਦਾ, ਨਵੀਂ ਲੈਂਦਾ ਘੋੜੀ, ਉਹਨਾਂ ਨੂੰ ਨਹੀਂ ਪਤਾ ਲੱਗਦਾ ਘੋੜੀ ਦੇ ਦਾਣੇ ਵਾਸਤੇ ਵੀ ਕੀ ਪਾਈਏ ਜਾਂ ਕਿਵੇਂ ਪਾਈਏ। ਕਈ ਮਿੱਤਰ ਪਿਆਰੇ ਦਾਣਾ ਉਬਾਲ ਕੇ ਵੀ ਪਾਈ ਜਾਂਦੇ ਨੇ ਤੇ ਕਈ ਨਹੀਂ ਉਬਾਲ ਕੇ ਪਾਉਂਦੇ, ਵੈਸੇ ਦਰੜ ਫਰੜ ਕਰਾ ਕੇ ਵੀ ਬਣਾ ਕੇ ਪਾਉਂਦੇ ਨੇ, ਜਾਂ ਕਈ ਫੀਡ ਬਣਾ ਕੇ ਪਾਉਂਦੇ ਨੇ ਤੇ ਜਾਂ ਮੁੱਲ ਦੀ ਫੀਡ ਲਿਆ ਕੇ ਪਾਉਂਦੇ ਨੇ। ਜਿਹੜੀ ਉਹ ਫੀਡ ਹੁੰਦੀ ਆ, ਉਹ ਮਹਿੰਗੀ ਪੈ ਜਾਂਦੀ ਆ, ਨਹੀਂ ਪਾ ਸਕਦੇ ਹਨਾ। ਕੋਈ ਨਾਰਮਲ ਘਰ ਤੋਂ ਬਿਲੋਂਗ ਕਰਦਾ ਹੁੰਦਾ ਅਗਲਾ, ਤੇ ਚਲੋ ਜਿਹਦਾ ਚੱਲਦਾ ਸਿੱਕਾ ਉਹ ਤਾਂ ਬੰਦਾ ਲਿਆ ਕੇ ਪਾ ਆਂਦਾ, ਕਿਉਂ ਮਹਿੰਗੀ ਹੁੰਦੀ ਆ ਫੀਡ। ਜਿਹਨੇ ਹੁਣ ਘਰ ਦਾ ਦਾਣਾ ਤਿਆਰ ਕਰਨਾ, ਕਣਕ ਵਗੈਰਾ, ਜਵੀ ਹੁੰਦੀ ਆ, ਜਿਉਂ ਹੁੰਦੇ ਨੇ, ਜਾਂ ਛੋਲੇ ਵਗੈਰਾ ਐਡ ਕਰ ਲੈਂਦਾ ਅਗਲਾ, ਬਾਜਰਾ ਸਿਆਲਾਂ ਚ ਹਨਾ, ਤੇ ਉਵੇਂ ਉਵੇਂ ਅਗਲਾ ਬਾਜਰਾ ਜੋ ਵੀ ਫੀਡ ਵਗੈਰਾ ਆਪਣੇ ਘਰੇ ਤਿਆਰ ਹੁੰਦੀ ਆ, ਜਾਂ ਆਪਾਂ ਜਿਵੇਂ ਵੀ ਦਾਣਾ ਤਿਆਰ ਕਰਦੇ ਆ। ਆਪਾਂ ਪਹਿਲਾਂ ਨਾ ਸ਼ਾਰਟ ਵੀਡੀਓ ਪਾਈ ਸੀ ਤੇ ਉਹਦੇ ਵਿੱਚ ਬਾਹਲਿਆਂ ਦੇ ਮੈਸੇਜ ਆਏ ਸੀ, ਬਾਈ ਕਿੰਨਾ ਕੀ ਪਾਇਆ, ਕਿੰਨਾ ਕੀ ਪਾਇਆ ਤੁਸੀਂ, ਵੀ ਉਹ ਨਹੀਂ ਦੱਸਿਆ ਹੈਗਾ। ਵੀ ਆਪਾਂ ਉਹਦੇ ਵਿੱਚ ਅੱਜ ਆਪਾਂ ਵੀਡੀਓ ਜਿਹੜੀ ਬਣਾ ਰਹੇ ਹਾਂ, ਇਹਦੇ ਵਿੱਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਵੀ ਆਪਾਂ ਕਿੰਨਾ ਕਿੰਨਾ ਕੁ ਸਮਾਨ ਪਾ ਰਹੇ ਹਾਂ। ਆਪਾਂ ਪੰਜ ਤਰ੍ਹਾਂ ਦੀਆਂ ਚੀਜ਼ਾਂ ਰਲਾ ਰਹੇ ਹਾਂ ਤੇ ਉਹ ਆਪਾਂ ਡੇਲੀ ਸਵੇਰੇ ਸ਼ਾਮ 2 ਕਿਲੋ ਜਾਂ 1.5 ਜਾਂ 2, ਜਿਵੇਂ ਵੀ ਤੁਹਾਨੂੰ ਲੱਗਦਾ, ਤੁਸੀਂ ਓਨਾ ਕੁ ਦਾਣਾ ਪਾ ਸਕਦੇ ਹੋ। ਸਵੇਰੇ ਜਿਵੇਂ 1.5 ਕਿਲੋ ਪਾ ਦਿਓ, 2 ਪਾ ਦਿਓ, ਚਾਹੇ ਸ਼ਾਮ ਨੂੰ 1.5 ਕਿਲੋ 2 ਪਾ ਦਿਓ। ਆਪਣੇ ਕੋਲ ਪੰਜ ਚੀਜ਼ਾਂ ਹੋ ਗਈਆਂ। ਬਾਜਰਾ ਜਿਹੜਾ ਆਪਣਾ, ਇਹ ਆਪਾਂ ਬਸ ਇਹੀ ਮਹੀਨਾ ਪਾਉਣਾ ਫਰਵਰੀ ਦਾ, ਉਦੂੰ ਬਾਅਦ ਇਹਨੂੰ ਬੰਦ ਕਰ ਦਾਂਗੇ। ਉਦੂੰ ਬਾਅਦ ਆਪਾਂ ਜਿਵੇਂ ਆਪਾਂ ਬਾਜਰਾ ਬੰਦ ਕਰ ਦਾਂਗੇ, ਆਪਾਂ ਜਿਉਂ ਐਡ ਕਰ ਦਾਂਗੇ, ਜਿਉਂ ਪਾਉਣ ਲੱਗ ਜਾਂਗੇ। ਇੱਕ ਮਹੀਨੇ ਦਾ ਆਪਾਂ ਦਾਣਾ ਬਣਾ ਲੈਂਦੇ ਹੁੰਦੇ ਆ। ਜਿਵੇਂ ਵੀ ਕੋਈ ਆਪਾਂ ਨੂੰ ਲੱਗਦਾ ਉਸ ਤਰ੍ਹਾਂ ਦਾ ਕੋਈ, ਜਿਵੇਂ ਕਣਕ, ਜਿਉਂ, ਜਵੀ ਹੋ ਜਾਣਗੇ, ਤੇ ਇਸ ਵਾਰ ਕਣਕ, ਜਵੀ, ਬਾਜਰਾ ਨਾਲ ਛੋਲਿਆਂ ਦਾ ਛਿਲਕਾ ਤੇ ਚੋਕਰ ਲਾ ਲੈਂਦੇ ਆ। ਉਹਦੇ ਨਾਲ ਰਲਾਵਟ ਆ ਜਿਹੜੀ ਵਧੀਆ ਬਣ ਜਾਂਦੀ ਆ, ਜਾਨਵਰ ਨੂੰ ਖਾਣ 'ਚ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਤੇ ਬਣੇ ਰਹੋ ਵੀਡੀਓ 'ਚ ਐਂਡ ਤੱਕ। ਆਪਾਂ ਜਿਹੜਾ ਹੁਣ ਇਹਨੂੰ ਦਾਣੇ ਨੂੰ ਰਲਾਉਂਦੇ ਆ ਸਾਰੇ ਨੂੰ, ਚੋਕਰ ਨੂੰ, ਛਿਲਕੇ ਨੂੰ ਤੇ ਬਾਜਰੇ ਨੂੰ। ਤੇ ਬਾਕੀ ਵਿੱਚ ਆਪਾਂ ਸੌਂਫ ਪਾ ਦਾਂਗੇ, ਅੱਧਾ ਕਿਲੋ ਸੌਂਫ ਆਪਣੇ ਕੋਲੇ ਤੇ ਕਿਲੋ ਨਮਕ ਆਪਣੇ ਕੋਲੇ। ਤੇ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰਕੇ, ਇਹ ਦਾਣਾ ਪਾਉਣਾ ਵੀ ਸੌਖਾ, ਤੁਸੀਂ ਪਾ ਸਕਦੇ ਹੋ ਇਹਨੂੰ ਕੱਲੇ ਨੂੰ, ਚਾਹੇ ਵਿੱਚ ਤੂੜੀ ਵਗੈਰਾ ਕੁਛ ਨਾ ਰਲਾਓ, ਕੱਲੇ ਨੂੰ ਪਾ ਦਿਓ, ਬਹੁਤ ਸੋਹਣਾ ਬਣ ਜਾਂਦਾ। ਤੇ ਜਿਹੜੇ ਕਈ ਮਿੱਤਰ ਪਿਆਰੇ ਬਰੀਕ ਕਰਕੇ ਪਾਉਂਦੇ ਨੇ, ਉਹਦੀ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ ਜਾਨਵਰ ਨੂੰ ਖਾਣ 'ਚ ਵੀ। ਜੇ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। ਦੱਸਿਓ ਵੀ ਆਪਣਾ ਦਾਣਾ ਜਿਹੜਾ ਇਹ ਵਧੀਆ ਲੱਗਦਾ ਤੁਹਾਨੂੰ, ਵਧੀਆ ਲੱਗਿਆ ਬਣਾਉਣ 'ਚ। ਇਹਦੇ ਵਿੱਚ ਤੁਸੀਂ ਸੋਇਆਬੀਨ ਐਡ ਵੀ ਕਰ ਸਕਦੇ ਹੋ ਤੇ ਜਿਵੇਂ ਸੋਇਆਬੀਨ ਦੀ ਖਲ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ, ਤੁਸੀਂ ਜੋ ਵੀ ਐਡ ਕਰਨਾ ਉਹ ਕਰ ਸਕਦੇ ਹੋ। ਆਪਣੀ ਘੋੜੀ ਨੂੰ ਆਪਾਂ 2, 3-4 ਮਹੀਨੇ ਹੋ ਗਏ ਪਾਉਂਦਿਆਂ ਨੂੰ ਇਹ ਚੀਜ਼, ਤੇ ਨਾਲੇ ਤਾਂ ਇਹ ਪਾਉਣੀ ਸੌਖੀ ਆ, ਤੇ ਕਈ ਵਾਰ ਚੋਕਰ ਮੁੱਕ ਜਾਂਦਾ, ਕਈ ਵਾਰ ਛੋਲਿਆਂ ਦਾ ਛਿਲਕਾ ਮੁੱਕ ਗਿਆ, ਕਈ ਵਾਰ ਕਣਕ ਦੀ ਦੋ ਫੜ ਮੁੱਕ ਗਈ, ਜਵੀ, ਇਸ ਤਰ੍ਹਾਂ ਆਪਾਂ ਰਲਾਉਣ ਨਾਲ ਜਿਵੇਂ ਆਪਾਂ ਇਕੱਠਾ ਹੀ ਰਲਾ ਦਾਂਗੇ ਸਾਰਾ ਇਸ ਵਾਰ, ਤੇ ਇਕੱਠਾ ਰਲਾ ਕੇ ਇਕੱਠਾ ਹੀ ਫਿਰ ਇਹ ਖਤਮ ਹੁੰਦਾ। ਇੱਕ ਵਾਰ ਆਪਾਂ ਮਹੀਨੇ ਦਾ ਦਾਣਾ ਬਣਾ ਲੈਂਦੇ ਹੁੰਦੇ ਆ, ਤੇ ਰੋਜ਼ ਆਪਾਂ 3 ਜਾਂ 4 ਕਿਲੋ ਦੇ ਤਕਰੀਬਨ ਘੋੜੀ ਨੂੰ ਪਾ ਦਿੰਦੇ ਆ। 4 ਪਾ ਦਿਓ, 5 ਪਾ ਦਿਓ, ਉਹ ਤੁਹਾਡੀ ਇੱਛਾ, ਜਿੰਨੀ ਕੁ ਘੋੜੀ ਝੱਲਦੀ ਆ। ਜੇ 4 ਕੁ ਝੱਲਦੀ ਆ, 4 ਪਾ ਦਿਓ। ਉਹਦੇ ਨਾਲ ਵਧੀਆ ਨਾਲੇ ਜਾਨਵਰ ਫਿੱਟ ਰਹਿੰਦਾ ਤੇ ਨਾਲੇ ਰਾਜੀ ਰਹਿੰਦਾ। ਤੇ ਆਪਣੀ ਘੋੜੀ ਨੂੰ 3-4 ਮਹੀਨੇ ਹੋ ਗਏ ਵਧੀਆ, ਨਾਲੇ ਪਹਿਲਾਂ ਵਛੇਰੇ ਨੂੰ ਵੀ ਪਾਉਂਦੇ ਹੁੰਦੇ ਸੀ, ਉਹ ਵੀ ਵਧੀਆ ਫਿੱਟ ਰਿਹਾ। ਆਜੋ ਆਪਾਂ ਹੁਣ ਤੁਹਾਨੂੰ ਜਿਹੜਾ ਆਹ ਪ੍ਰੋਸੈਸ ਆ ਦਿਖਾਉਂਦੇ ਆ। ਇੱਧਰ ਆਪਾਂ ਕਣਕ, 20 ਕਿਲੋ ਕਣਕ ਆਪਣੇ ਕੋਲੇ ਆਹ, ਆਪਾਂ 20 ਕਿਲੋ ਹੀ ਆ ਜਿਹੜਾ ਆ ਬਾਜਰਾ ਐਡ ਕਰ ਦਾਂਗੇ। ਤੇ ਆ 20 ਕਿਲੋ ਹੀ ਜਵੀ ਹੋ ਗਈ ਹੁਣ ਆਪਣੇ ਕੋਲੇ। ਆ 20 ਕਿਲੋ ਛੋਲਿਆਂ ਦਾ ਛਿਲਕਾ ਪਾ ਦਾਂਗੇ ਵਿੱਚ। ਤੁਹਾਨੂੰ ਆਪਾਂ ਘੋੜੀ ਨੂੰ ਪਾ ਕੇ ਦਿਖਾਵਾਂਗੇ, ਘੋੜੀ ਕਿੰਨਾ ਖੁਸ਼ ਹੋ ਕੇ ਖਾਂਦੀ ਆ ਇਹ। ਆ 20 ਕਿਲੋ ਚੋਕਰ ਹੋ ਗਿਆ ਆਪਣੇ ਕੋਲੇ। ਇਹਦੇ ਵਿੱਚ ਤੁਸੀਂ ਜੇ ਪਾਉਣੀ ਆ ਸੋਇਆਬੀਨ ਦੀ ਖਲ ਵੀ ਪਾ ਸਕਦੇ ਹੋ, ਜੌਂ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਆ। ਤੁਸੀਂ ਜਿੰਨਾ ਕੁ ਦਾਣਾ ਬਣਾਉਣਾ ਆ, ਜਿੰਨੀਆਂ ਕੁ ਚੀਜ਼ਾਂ ਐਡ ਕਰਨੀਆਂ ਨੇ, ਕੁਛ ਵੀ ਚੀਜ਼ ਪਾ ਸਕਦੇ ਹੋ। ਵਧੀਆ। ਆਹ ਆਪਣੇ ਕੋਲ ਹੈਗਾ ਕਾਲਾ ਨਮਕ। ਆਹ ਕਾਲਾ ਨਮਕ ਆਪਾਂ ਇਹਦੇ ਵਿੱਚ ਸਾਰਾ ਇਹਨੂੰ ਸਾਰੇ ਨੂੰ ਰਲਾ ਦਾਂਗੇ ਬਾਅਦ ਚ ਇਕੱਠੇ ਨੂੰ, ਦੋ ਵਾਰੀ ਇੱਧਰ ਨੂੰ, ਇੱਕ ਵਾਰੀ ਉੱਧਰ ਨੂੰ। ਤੇ ਉਦੋਂ ਬਾਅਦ ਆਪਾਂ ਜਿਹੜਾ ਢੋਲ ਆ ਇਹ ਭਰ ਦਾਂਗੇ, ਕੋਹ ਵਾਲਾ ਭਰ ਦਾਂਗੇ। ਤੇ ਫਿਰ ਆਪਾਂ ਨੂੰ ਜਿਵੇਂ ਵੀ ਜਦੋਂ ਆਪਾਂ ਨਹੀਂ ਵੀ ਘਰੇ ਹੁੰਦੇ, ਘਰੇ ਆਪਣਾ ਕੋਈ ਵੀ ਮੈਂਬਰ ਚੱਕ ਕੇ ਦਾਣੇ ਨੂੰ ਰਲਾ ਸਕਦਾ। ਘੋੜੀ ਨੂੰ ਰਲਾਉਣਾ ਸੌਖਾ ਗਾ ਇਸ ਤਰ੍ਹਾਂ। ਜੇ ਆਪਾਂ ਉਬਾਲ ਕੇ, ਇਸ ਵਾਰ ਆਪਾਂ ਤੋਂ ਉਬਾਲ ਕੇ ਨਹੀਂ ਪਿਆ ਕਿਸੇ ਕਾਰਨਾਂ ਕਰਕੇ, ਨਹੀਂ ਪਿਛਲੀ ਵਾਰ ਆਪਾਂ ਨੇ ਉਬਾਲ ਕੇ ਦਾਣਾ ਪਾਇਆ ਸੀ ਸਾਰਾ। ਤੇ ਇਹਨੂੰ ਆਪਾਂ ਹੁਣ ਸਾਰੇ ਨੂੰ ਰਲਾ ਦਾਂਗੇ ਇਹਨੂੰ ਬਸ ਇਸ ਤਰ੍ਹਾਂ। ਲਓ ਵੀ, ਹੋ ਗਿਆ ਆਪਣੀ ਘੋੜੀ ਦਾ ਦਾਣਾ ਤਿਆਰ, 1 ਮਹੀਨੇ ਦੀ ਖੁਰਾਕ। ਤੇ ਜਿਹੇ ਜਿਹੇ ਹਿਸਾਬ ਦਾ ਜਾਨਵਰ ਆ, ਜੇ ਤੁਸੀਂ ਗੱਭਣ ਆ ਤਾਂ ਉਸ ਤਰ੍ਹਾਂ ਦਾ ਉਹਨੂੰ ਖੁਰਾਕ ਪਾ ਸਕਦੇ ਹੋ, ਜਿਵੇਂ ਸੋਇਆਬੀਨ ਐਡ ਕਰ ਸਕਦੇ ਹੋ। ਤਿੰਨ ਕੁ ਚੀਜ਼ਾਂ ਰੱਖ ਲਿਆ ਕਰੋ, ਚਾਹੇ ਤੁਸੀਂ ਜਵੀ ਜੌਂ, ਜਿਵੇਂ ਹੁਣ ਗਰਮੀ ਆਊ ਮੂਹਰੇ, ਉਦੋਂ ਜੌਂ ਜ਼ਿਆਦਾ ਪਾਤੇ। ਹੁਣ ਬਾਜਰਾ ਹੋ ਗਿਆ, ਆਪਾਂ ਫਰਵਰੀ ਦਾ ਮਹੀਨਾ ਬਾਜਰਾ ਪਾਵਾਂਗੇ। ਤੇ ਕਮੈਂਟ ਜ਼ਰੂਰ ਕਰਿਓ ਵੀ ਦਾਣਾ ਆਪਣਾ ਕਿਵੇਂ ਲੱਗਿਆ ਤੁਹਾਨੂੰ, ਵੀ ਵਧੀਆ ਹੈਗਾ ਤਰੀਕਾ। ਜੇ ਕੋਈ ਘਾਟ ਵਾਧਾ ਤਾਂ ਮੈਨੂੰ ਉਹ ਵੀ ਜ਼ਰੂਰ ਦੱਸਿਓ ਕੀ ਆ, ਮੈਂ ਗਲਤ ਹੋਵਾਂ, ਤੁਹਾਨੂੰ ਸਹੀ ਦੱਸਦਾ ਦੱਸਦਾ। ਇਹ ਤਰੀਕਾ ਜਿਹੜਾ ਮੇਰੇ ਮਿੱਤਰ ਪਿਆਰੇ ਦੋ ਤਿੰਨ ਵਧੀਆ ਚੰਗੇ ਫਾਰਮ ਵਾਲੇ ਉਹ ਅਪਣਾਉਂਦੇ ਨੇ ਇਹ ਤਰੀਕਾ, ਆਪਾਂ ਨੂੰ ਉਹਨਾਂ ਨੇ ਦੱਸਿਆ ਸੀ, ਉਸ ਤਰੀਕੇ ਨਾਲ ਫਿਰ ਆਪਾਂ ਅਪਣਾਉਣ ਲੱਗ ਗਏ ਹੁਣ। ਉਹਦੇ ਕੋਲੇ ਚੰਗੀ ਕਿਸਮ ਦੇ ਘੋੜੇ ਵੀ ਨੇ, ਘੋੜੀਆਂ ਵੀ ਨੇ ਵਧੀਆ ਮਹਿੰਗੇ, ਉਹਨਾਂ ਨੂੰ ਇਹੀ ਚੀਜ਼ਾਂ ਪਾਉਂਦਾ ਇਸ ਤਰ੍ਹਾਂ ਬਣਾ ਕੇ ਦਾਣਾ। ਉਹ 1 ਮਹੀਨੇ ਦਾ ਬਾਈ ਕਹਿੰਦਾ ਇਕੱਠਾ ਬਣਾ ਲੈਂਦੇ ਆ ਤੇ ਵਧੀਆ ਚੱਲਦਾ। ਆਪਾਂ ਸੋਚਿਆ ਵੀ ਚਲੋ ਜਿਹੜੇ ਨਵੇਂ ਮਿੱਤਰ ਪਿਆਰਿਆਂ ਨੂੰ ਨਹੀਂ ਪਤਾ ਲੱਗਦਾ ਵੀ ਕੀ ਪਾਈਏ, ਕਿਵੇਂ ਪਾਈਏ, ਉਹਨਾਂ ਨੂੰ ਆਪਾਂ ਮਸਾਂ ਦਿਖਾ ਦਿੰਦੇ ਆ ਤਰੀਕਾ। ਜਿਹੜਾ ਤੁਹਾਡਾ ਜੀ ਕਰਦਾ ਉਹ ਚੀਜ਼ ਦੋ ਫਾੜ ਕਰਾ ਕੇ ਰਲਾ ਦਿਓ ਇਸ ਤਰ੍ਹਾਂ, ਪੂਰਾ ਐਨ ਓਕੇ ਓਕੇ ਦੀ ਰਿਪੋਰਟ ਹੋ ਗਿਆ ਦਾਣਾ ਇਹ। ਆਪਾਂ ਤੁਹਾਨੂੰ ਨਾ ਘੋੜੀ ਨੂੰ ਪਾਉਂਦੇ ਆ, ਤੁਹਾਨੂੰ ਦਿਖਾਉਂਦੇ ਆ ਘੋੜੀ ਕਿੰਨਾ ਸੋਹਣਾ ਖਾਂਦੀ ਆ, ਨਾਲੇ ਖੁਸ਼ ਹੋ ਕੇ ਖਾਊਗੀ। ਵੀ ਇਹ ਰਲਾਉਣਾ ਵੀ ਕਿਵੇਂ ਆ, ਤੁਸੀਂ ਪਾਣੀ ਕਿੰਨਾ ਕੁ ਲਾਉਣਾ ਇਹ ਵੀ ਤੁਹਾਨੂੰ ਦੱਸਦੇ ਆ, ਵੀ ਬਾਹਲਾ ਜ਼ਿਆਦਾ ਪਾਣੀ ਨਹੀਂ ਲਾਉਣਾ ਇਹਨੂੰ, ਫਿਰ ਵੀ ਇਹ ਖਾਣ 'ਚ ਜਾਨਵਰ ਨੂੰ ਦਿੱਕਤ ਹੁੰਦੀ ਆ। ਇਹ ਡੱਬਾ ਜਿਹੜਾ, ਇਹ 'ਚ ਅੱਧਾ ਕਿਲੋ ਦਾਣਾ ਪੈਂਦਾ, ਆਪਾਂ ਇਹਨੂੰ ਚਾਰ ਪਾਉਂਦੇ ਨੇ ਇੱਕ ਟਾਈਮ।
ਤੇ 500 ਗ੍ਰਾਮ ਇਹ 'ਚ ਦਾਣਾ ਪੈਂਦਾ, ਚਾਰ ਪਾਉਂਦੇ ਨੇ, 2 ਕਿਲੋ ਬਣ ਜਾਂਦਾ ਦੋਨੇ ਟਾਈਮ ਦਾ। ਤੇ ਅੱਜ ਇਹਨੂੰ ਪਾਣੀ ਪੂਣੀ ਲਾ ਕੇ ਆਪਣੀ ਘੋੜੀ ਨੂੰ ਪਾ ਕੇ ਆਉਂਦੇ ਆ। ਤੁਸੀਂ ਇਕੱਲਾ ਹੀ ਪਾ ਸਕਦੇ ਹੋ। ਜਿਹੜੀ ਆ ਜਵੀ ਆ ਵਿੱਚ, ਇਹ ਤੂੜੀ ਦਾ ਕੰਮ ਕਰਦੀ ਆ। ਦਿਖਾ ਇਹਨਾਂ ਨੂੰ ਮਿੱਤਰਾਂ ਨੂੰ ਆਪਣੇ ਨੂੰ। ਬਸ ਇਹਨੂੰ ਥੋੜ੍ਹਾ ਜਿਹਾ ਪਾਣੀ ਲਾਉਣਾ ਤੁਸੀਂ, ਬਾਅਦ ਚ ਇਹਨੂੰ ਇਸ ਤਰ੍ਹਾਂ ਮਲ ਦਿਓ। ਜਿਹੜਾ ਇਹ ਚ ਮਾੜਾ ਮੋਟਾ ਵੀ ਆਟਾ ਹੁੰਦਾ, ਉਹ ਸਾਰਾ ਵਿੱਚੋਂ ਗਾਇਬ ਹੋ ਜਾਣਾ, ਗਿੱਲਾ ਹੋ ਕੇ ਸਲਾਬਾ ਹੋ ਜੂ। ਤੇ ਵਿੱਚ ਥੋੜ੍ਹੀ ਜਿਹੀ ਤੂੜੀ ਤੇ ਵਿੱਚ ਥੋੜ੍ਹਾ ਜਿਹਾ ਹਰਾ ਪਾ ਦਿਓ। ਇਹਨੂੰ ਤੁਸੀਂ ਭਿਉਂ ਕੇ ਹੀ ਪਾ ਸਕਦੇ ਹੋ, ਗਰਮ ਪਾਣੀ 'ਚ ਅੱਧਾ ਘੰਟਾ ਪਹਿਲਾਂ ਭਿਉਂ ਦਿਓ, ਬਾਅਦ 'ਚ ਇਹਨੂੰ ਪਾ ਦਿਓ। ਇਹ 'ਚੋਂ ਆਟਾ ਊਟਾ ਜਿਹੜਾ ਸਾਰਾ ਗਾਇਬ ਹੋ ਗਿਆ, ਐਨ ਓਕੇ ਬਣ ਗਿਆ। ਇਹਨੂੰ ਆਪਾਂ ਹੀ ਪਾ ਦਾਂਗੇ ਇਕੱਲਾ ਘੋੜੀ ਨੂੰ। ਇੱਧਰ ਚੰਨੋ ਦਾ ਆਪਣੀ ਦਾ ਟਾਈਮ ਹੋ ਗਿਆ ਦਾਣੇ ਦਾ, ਤਿਆਰੀ ਆ, ਪਛਾੜੀਆਂ ਲਾਤੀਆਂ। ਤੇ ਅੱਜ ਪੈਰ ਪੂਰ ਇਹਦੇ ਸਾਫ਼ ਕਰੇ ਤੀ ਧੁੱਪ ਕਰਕੇ, ਹੁਣ ਇਹਤੇ ਤੇਲ ਤੂਲ ਲਾਵਾਂਗੇ ਪੈਰਾਂ ਤੇ। ਤੇ ਬਾਕੀ ਘੋੜੀ ਆਪਣੀ ਦੱਸਿਓ ਰਾਜੀ ਲਿੱਸੀ ਕਿੰਨੀ ਕੁ ਆ। ਇਹ ਦਾਣਾ ਇਹਨੂੰ ਚੱਲਦਾ। ਹੁਣ ਇਹ ਹੋ ਗਈ 7 ਮਹੀਨਿਆਂ ਦੀ ਗੱਭਣ ਹੋ ਗਈ। ਆ ਦੇਖੋ, ਹੁਣ ਇਹਦੇ ਵਿੱਚ ਆਪਾਂ ਕੱਲਾ ਹੀ ਦਾਣਾ ਪਾ ਦਾਂਗੇ, ਵਿੱਚ ਮਾੜੀ ਮੋਟੀ ਜੇ ਤੂੜੀ ਰਲਾਉਣੀ ਆ ਤਾਂ ਥੋੜ੍ਹੀ ਬਹੁਤੀ ਰਲਾ ਦਿਓ, ਨਹੀਂ ਕੋਈ ਲੋੜ ਵੀ ਨਹੀਂ। ਇਹਦੇ ਵਿੱਚ ਆਪਾਂ ਰੁੱਗ ਕੁ ਤੂੜੀ ਦਾ ਲਿਆ ਕੇ ਰਲਾ ਦਿੰਦੇ ਆ। ਇਹਦੇ ਵਿੱਚ ਆਪਾਂ ਤੂੜੀ ਐਡ ਕਰ ਦਿੰਦੇ ਹੁੰਦੇ ਆ, ਜਿਹਨੇ ਨਹੀਂ ਪਾਉਣੀ ਨਾ ਪਾਓ, ਤੇ ਜਾਨਵਰ ਐਂ ਵੀ ਠੀਕ ਆ। ਤੇ ਇਹਦੇ ਨਾਲ ਐਂ ਵੀ ਜਾਨਵਰ ਨਾਲ ਤਾਂ ਖਾ ਥੋੜ੍ਹਾ ਜਿਹਾ ਸੌਖਾ ਲੈਂਦਾ। ਤੇ ਨਾਲੇ ਇਹ ਤੋਂ ਬਾਅਦ ਦਾਣਾ ਪਾਉਣ ਤੋਂ ਬਾਅਦ ਆਪਾਂ ਇਹ ਤੋਂ ਬਾਅਦ ਕੁਛ ਨਹੀਂ ਪਾਉਣਾ ਇਹਨੂੰ, ਘੰਟਾ 2 ਘੰਟੇ। 5:30 ਵੱਜ ਗਏ ਤੇ ਫੇਰ ਇਹਨੂੰ ਆਪਾਂ ਰਾਤ ਨੂੰ 8:30 ਵਜੇ, 8 ਕੁ ਵਜੇ ਦੇ ਲਗਭਗ ਇਹਨੂੰ ਥੋੜ੍ਹਾ ਜਿਹਾ ਹਰਾ ਤੂੜੀ ਫੇਰ ਪਾ ਦਿੰਦੇ ਹਾਂ, ਕਿਉਂ ਰਾਤ ਵਧੀਆ ਲੰਘ ਜਾਂਦੀ ਆ। ਆਹ ਦੇਖੋ, ਇਸ ਤਰ੍ਹਾਂ ਬਣ ਗਿਆ ਦਾਣਾ ਇਹ, ਤੇ ਜਾਨਵਰ ਐਨ ਖੁਸ਼ ਹੋ ਕੇ ਖਾਂਦੀ ਆ, ਕੋਈ ਨੱਕ ਨਹੀਂ ਮਾਰਦੀ। ਤੇ ਘੋੜੀ ਵੀ ਆਪਣੀ ਦੱਸਿਓ ਕਿਵੇਂ ਲੱਗਦੀ ਆ, ਰਾਜੀ ਲਿੱਸੀ। 7 ਮਹੀਨਿਆਂ ਦੀ ਗੱਭਣ ਹੋ ਗਈ, ਇਹਨੂੰ 8ਵਾਂ ਮਹੀਨਾ ਲੱਗਿਆ ਹੋਇਆ, ਵਾਈਟ ਸਾਨ ਘੋੜੇ ਤੋਂ ਗੱਭਣ ਆ। ਤੇ ਵੀਡੀਓ ਨੂੰ ਇਹਨੂੰ ਸਾਰੀ ਨੂੰ ਸ਼ੇਅਰ ਕਰ ਦਿਓ, ਤੇ ਜਿਹੜੇ ਕੋਈ ਨਵੇਂ ਮਿੱਤਰ ਪਿਆਰੇ ਘੋੜੀਆਂ ਰੱਖਦੇ ਨੇ, ਉਹਨਾਂ ਕੋਲੇ ਦਾਣੇ ਨੂੰ ਕਈ ਵਾਰ ਨਹੀਂ ਜਾਣਕਾਰੀ, ਕਮੈਂਟ ਕਰਿਓ ਆਪਣੀ ਵੀਡੀਓ ਤੇ, ਜਰੂਰ ਸ਼ੇਅਰ ਵੀ ਕਰ ਦਿਓ ਦੱਬ ਕੇ ਅੱਗੇ ਮਿੱਤਰ ਪਿਆਰਿਆਂ ਕੋਲੇ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਆਪਣੀ ਕਿਵੇਂ ਲੱਗੀ ਆ ਵੀਡੀਓ ਤੁਹਾਨੂੰ, ਦਾਣਾ ਬਣਾਉਣ ਦਾ ਤਰੀਕਾ ਜਿਹੜਾ ਸੌਖਾ ਜਾਂ ਸਹੀ ਆ ਜਾਂ ਗਲਤ ਆ, ਤੇ ਜਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਤੇ ਵੀਡੀਓ ਵੇਖਣ ਲਈ ਸਾਰੇ ਮਿੱਤਰ ਪਿਆਰਿਆਂ ਦਾ ਧੰਨਵਾਦ, ਜਿਉਂਦੇ ਵਸਦੇ ਰਹੋ। ਤੇ ਅੱਗੇ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ ਮੇਲੇ ਦੀਆਂ, ਮੁਕਤਸਰ, ਆਪਣਾ ਜਗਰਾਉਂ ਦਾ ਮੇਲਾ ਵੀ ਆ ਰਿਹਾ 24, 25, 26 ਦਾ, ਤੇ ਤਲਵੰਡੀ ਦਾ ਵੀ ਆ ਰਿਹਾ 14 ਤੋਂ 20 ਤੱਕ। ਅੰਪਾਇਰ ਸ਼ੋਅ ਵੀ ਆ ਰਿਹਾ ਆਪਣਾ 9, 10, 11 ਤਰੀਕ ਦਾ। ਤੇ ਜੇ ਹੋ ਸਕੇ ਇਹਨਾਂ ਦੀ ਆਪਾਂ ਵੀਡੀਓ ਜ਼ਰੂਰ ਪਾਵਾਂਗੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ, ਜਿਉਂਦੇ ਵਸਦੇ ਰਹੋ।